ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਦੇ ਵਿੱਚ ਆ, ਗਰੀਬੂ ਬਾਈ ਦੇ ਕੋਲੇ ਆ ਤੇ ਗਰੀਬੂ ਬਾਈ ਦਾ ਵਪਾਰ ਦਾ ਕੰਮ ਆ। ਅੱਜ ਫੇਰ ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਤਿੰਨ ਜਾਨਵਰਾਂ ਦੇ ਦਰਸ਼ਨ ਕਰਵਾਉਂਗਾ ਤੁਹਾਨੂੰ। ਕੀ ਡਿਟੇਲ ਆ, ਮਿਲਦੇ ਆ ਗਰੀਬੂ ਬਾਈ ਦੇ ਨਾਲ, ਕਰਦੇ ਆ ਗੱਲਬਾਤ ਆਪਾਂ। ਗਰੀਬੂ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ ਜੀ।
ਸਿਹਤਾਂ ਠੀਕ ਆ?
ਹਾਂਜੀ ਹਾਂਜੀ ਵਧੀਆ ਜੀ।
ਤੇ ਗਰੀਬੂ ਫਿਰ ਲਾ ਲਿਆ ਸੀਜ਼ਨ?
ਹਾਂਜੀ ਹਾਂ ਹਾਂ ਲਾ ਲਿਆ ਸੀਜ਼ਨ ਵਧੀਆ।
ਸੀਜ਼ਨ ਲਾ ਲਿਆ ਮੈਂ ਕਿਹਾ? ਚਲੋ ਠੀਕ ਆ। ਤੇ ਗਰੀਬੂ ਬਾਈ ਕੀ ਉਮਰ ਆ? ਕੱਟੀ ਤੋਂ ਸ਼ੁਰੂਆਤ ਕਰ ਦਈਏ ਆਪਾਂ।
ਇਹ ਬਾਈ ਇਹ ਚੋਗੀ ਹੋਣ ਵਾਲੀ ਆ, ਇੱਕ ਦੰਦ ਖੜਾ ਹੋਇਆ ਤੇ ਤਿੰਨ ਆਏ ਹੋਏ ਆ ਸੈੱਟ ਕੇ।
ਠੀਕ ਆ, ਠੀਕ ਆ ਬਾਈ, ਚੌਗੀ ਹੋਣ ਵਾਲੀ ਆ ਹੈ,
ਹਾਂ ਚੋਗੀ ਆ ਤੇ ਪੰਜਾਂ ਮਹੀਨੇ ਦੀ ਗੱਭਣ ਹੈ।
ਪੰਜਾਂ ਮਹੀਨੇ ਦੀ ਕੱਪੜ ਚੈੱਕ ਪਾਸ ਆ ਹੈ।
ਚੈੱਕ ਪਾਸ। ਹਾਂ
ਠੀਕ ਆ ਬਾਈ। ਤੇ ਗਰੀਬੂ ਬਾਈ ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਬਾਈ ਜੀ ਪੰਤਾਲੀ ਹਜ਼ਾਰ ਰੁਪਿਆ।
ਪੰਤਾਲੀ ਹਜ਼ਾਰ ਰੁਪਇਆ।
ਹਾਂਜੀ ਹਾਂ ਹੋ ਜਾਊਗਾ।
ਮਾਨਤਾ ਨਹੀਂ ਇਹਦੇ ਵਿੱਚੋਂ ਕੋਈ? ਠੀਕ ਆ ਯਾਰ, ਫਿਰ ਰੇਟ ਵੀ ਤੇਰਾ ਯਾਰ। ਲੈ ਮਿੱਤਰੋ, ਨੀਲੀ ਰਾਵੀ ਨਸਲ ਦੀ ਝੋਟੀ ਤੇ ਪੰਜਾਂ ਸਾਢੇ ਪੰਜਾਂ ਦੀ ਬਾਈ, ਸਾਢੇ ਪੰਜਾਂ ਮਹੀਨਿਆਂ ਦੀ ਇਹ ਗੱਭਣ ਆ, ਕੱਟੀ ਚੈੱਕ ਪਾਸ ਆ।
ਹਾਂ ਨੀਲੀ ਰਾਵੀ ਚ ਸਾਢੇ ਪੰਜਾਂ ਮਹੀਨਿਆਂ ਦੀ।
ਸਿੰਘ ਸੁੰਗ ਦੇਖ ਲਓ ਤੁਸੀਂ ਬਈ, ਕੱਟੀ ਪੂਰੀ ਟਿਕਾਣੇ ਦੀ ਮੈਂ ਬਣ ਜੂਗੀ, ਜਿਹੜਾ ਭਰਾ ਵੀ ਲੈ ਜੂਗਾ, ਕਿਉਂਕਿ ਝੋਲੀ ਝਾਲੀ ਵੱਲੋਂ ਬੜੀ ਚੰਗੀ ਆ। ਥੱਲੋਂ ਦੇਖ ਸਕਦੇ ਆ ਤੁਸੀਂ, ਬਾਕੀ ਫੇਸ ਕੁਆਲਿਟੀ, ਚਾਰੇ ਪੈਰਾਂ ਤੇ ਨਿਸ਼ਾਨ, ਝੋਲੀ, ਮੂੰਹ ਮੱਥਾ ਜਿਹੜਾ ਸਾਰਾ ਕੁਝ ਹੀ ਓਕੇ ਆ ਜਾਵਾਂ। ਤੇ ਫਿਰ ਗੱਲ ਐ ਆ ਵੀ ਪੰਤਾਲੀ ਹਜ਼ਾਰ ਰੁਪਈਆ ਬਾਈ ਆਉਂਦਾ ਵੀ ਕੁਛ ਨਹੀਂ। ਪੰਤਾਲੀ ਹਜ਼ਾਰ ਰੁਪਈਏ ਦੇ ਵਿੱਚ ਤਾਂ ਸਾਡਾ ਭਾਣਜਾ ਨਹੀਂ ਵਰਤਦਾ ਪਿਆ, ਪੰਜ ਦਿਨ ਹੋ ਗਿਆ ਕਿ ਦੁਖੀ ਕਰੀ ਖੜਾ ਏ। ਤੇ ਇਹ ਬਾਈ ਪਹਿਲੇ ਨੰਬਰ ਤੇ ਝੋਟੀ, ਦੋ ਨੰਬਰ ਤੇ ਮੈਂ ਜਿਹੜੀ ਬਾਈ
ਇਹ ਬਾਈ ਜੀ ਚਾਰ ਸਾਢੇ ਚਾਰ ਮਹੀਨੇ ਦੀ ਗੱਭਣ ਹੈ ਜੀ।
ਇਹ ਸਾਢੇ ਚਾਰਾਂ ਮਹੀਨੇ ਦੀ ਗੱਭਣ ਆ।
ਹਾਂ ਚਾਰਾਂ ਸਾਢੇ ਚਾਰਾਂ ਦੀ ਹੈਗੀ।
ਤੇ ਦੁੱਧ ਵੀਰੇ
ਦੁੱਧ ਹੈ ਨੀਗਾ ਬਾਈ ਜੀ, ਲੇਟ ਬਣੀ ਆ। ਉਹਨਾਂ ਕੋਲ ਨਾ ਝੋਟਾ ਲੇਟ ਲਿਆਂਦਾ ਸੀ ਉਹਨਾਂ ਨੇ।
ਠੀਕ ਆ ਵੀ ਹੁਣ ਤਾਂ ਡਰਾਈ ਹੋਈ ਆ ਹਨਾ,
ਹਾਂ ਤੇ ਫਿਰ ਲੇਟ ਹੀ ਬਣੀ ਇਹ। ਹਾਂ ਡਰਾਈ ਆ, ਥਣ ਥੁਣ ਪਾਸ ਹੈਗੇ ਆ, ਥਣ ਓਕੇ ਜਮਾ।
ਥਣ ਓਕੇ ਆ ਜਾਵਾਂ ਹੈ। ਤੇ ਦੁੱਧ ਪੁੱਛਿਆ ਹੀ ਤਾਜੀ ਨੇ ਕਿੰਨੇ ਕੁ ਦੇ ਦਿੱਤਾ ਸੀ?
ਤਾਜੀ ਨੇ ਬਾਈ ਜੀ ਬਾਰਾਂ ਤੇਰਾਂ ਲੀਟਰ ਦੁੱਧ ਦੇ ਦਿੱਤੇ ਆ ਜੀ।
ਠੀਕ ਆ ਵੀਰੇ।
ਹਾਂਜੀ
ਸੂਏ ਕਿੰਨਵੇਂ ਲਈ, ਦੂਜੇ ਲਈ ਗੱਭਣ ਕਿ ਤੀਜੇ ਲਈ ਬਾਈ?
ਇਹ ਤੀਜੇ ਨੇ ਹੈ ਜੀ, ਤੀਜੇ ਨੂੰ ਸੂਣਾ।
ਤੀਜੇ ਲਈ, ਠੀਕ ਆ ਵੀਰੇ। ਤੇ ਗਰੀਬੂ ਵੀਰੇ ਕਿੰਨੇ ਦੀ ਦੇ ਦਿਆਂਗੇ? ਮੈਂ ਚੰਗੀ ਆ ਯਾਰ ਹਨਾ,
ਹਾਂ ਮੈਂ ਭਾਰੀ ਆ, ਕੱਦ ਕਾਠ ਬਹੁਤ ਚੰਗਾ ਹੈਗਾ।
ਹਾਂ ਵਜਨ ਵਾਲੀ ਝੋਟੀ ਆ।
ਹੂੰ ਇਹਦਾ ਬਾਈ ਜੀ ਸਤਵੰਜਾ ਹਜ਼ਾਰ ਮੁੱਲ।
ਹੂੰ ਠੀਕ ਆ ਬਾਈ, ਉਹਦੇ ਵਿੱਚੋਂ ਮਾਨਤਾਨ ਕੋਈ?
ਹਾਂਜੀ ਹਾਂ ਹੋ ਜਾਊਗਾ।
ਠੀਕ ਆ ਵੀਰੇ, ਠੀਕ ਆ। ਲੈ ਵੀ ਮਿੱਤਰੋ, ਇਹ ਸਾਢੇ ਚਾਰਾਂ ਦੀ ਬਾਈ,
ਹਾਂਜੀ ਚਾਰਾਂ ਸਾਢੇ ਚਾਰਾਂ ਮਹੀਨਿਆਂ ਦੀ ਹੈਗੀ ਆ।
ਸਾਢੇ ਚਾਰਾਂ ਮਹੀਨਿਆਂ ਦੀ ਗੱਭਣ ਆ। ਦੇਖੋ ਤੁਸੀਂ ਪਿੱਠ ਪੂੜੇ ਵੱਲੋਂ ਮੈਂ ਚੰਗੀ ਆ ਬਾਈ, ਵਜਨ ਵਜਨ ਵਾਲੀ ਆ।
ਹਾਂ
ਮੈਂ ਤਿਆਰ ਹੋ ਗਈ ਨਾ ਟਿਕਾਣੇ ਤੇ, ਕਿਉਂਕਿ ਤਿਆਰੀ ਵੀ ਇਹਨੇ ਰੁੱਤ ਦੇ ਵਿੱਚ ਕਰਨੀ ਆ। ਜਦੋਂ ਐਨ ਨਾ ਵੀ ਮਤਲਬ ਇੱਕ ਅੱਧੀ ਪਿੰਡ ਦੇ ਵਿੱਚ ਮੈਂ ਨਿਕਲੀ ਹੁੰਦੀ ਤੇ ਵਪਾਰੀ ਖਜਾ ਖਜ ਭਰਿਆ ਹੁੰਦਾ ਘਰ। ਤੇ ਬਾਈ ਇਹਦਾ ਰੇਟ ਕੀ ਆ ਵੀਰੇ?
ਇੱਕ ਤੀਜੇ ਨੰਬਰ ਤੇ ਮੱਝ ਹੈਗੀ ਆ।
ਹਾਂ ਇਹਦਾ ਰੇਟ ਕੀ ਦੋ ਨੰਬਰ ਵਾਲੀ ਦਾ?
ਇਹ ਤਾਂ ਸਤਵੰਜਾ ਹਜ਼ਾਰ।
ਸਤਵੰਜਾ ਹਜ਼ਾਰ।
ਹਾਂ ਕੱਦ ਕਾਠ ਵਾਲੀ ਮੱਝ ਭਾਰੀ ਆ, ਉੱਚੀ ਲੰਮੀ ਹੈ।
ਠੀਕ ਆ। ਤੇ ਤਿੰਨ ਨੰਬਰ ਵਾਲੀ ਮੈਂ ਜਿਹੜੀ ਵੀਰੇ
ਇਹ ਬਾਈ ਜੀ ਪੰਜ ਸਾਢੇ ਕੁ ਪੰਜਾਂ ਮਹੀਨੇ ਦੀ ਗੱਭਣ ਹੈ।
ਸਾਢੇ ਪੰਜਾਂ ਦੀ ਲੈ।
ਹਾਂਜੀ
ਤੇ ਦੁੱਧ ਵੀਰੇ
ਦੁੱਧ ਹੈਗਾ ਬਾਈ ਜੀ, ਹੁਣ ਜਿੱਥੋਂ ਲਈ ਨਾ ਮੈਂ, ਉਹਨਾਂ ਨੇ ਤਾਂ ਦੱਸਿਆ ਸੀਗਾ ਪੰਜ ਛੇ ਕਿਲੋ ਦੁੱਧ, ਤੇ ਮੇਰੇ ਕੋਲ ਥੋੜਾ ਜਿਹਾ ਉੱਪਰਾ ਕਰ ਗਈ, ਮੈਂ ਤਾਂ ਦੋ ਕਿਲੋ ਹੀ ਚੋਇਆ ਬਾਈ ਜੀ।
ਠੀਕ ਆ, ਮਤਲਬ ਹੁਣ ਦੋ ਥਣ ਪਾਸ ਕਰਾਉਂਦੀ ਹੈ।
ਹਾਂ, ਥਣ ਪਾਸ ਹੈਗੇ ਆ।
ਇਹ ਕਿੰਨੇ ਚਿਰ ਦੀ ਗੱਭਣ ਦੱਸਿਆ ਸੀ?
ਇਹ ਹੈਗੀ ਸਾਢੇ ਕੁ ਪੰਜਾਂ ਮਹੀਨੇ ਦੀ, ਛੇਵਾਂ ਲੱਗਿਆ ਇਹਨੂੰ।
ਸਾਢੇ ਪੰਜਾਂ ਦੀ ਗੱਭਣ, ਛੇਵਾਂ ਲੱਗਾ ਹੋਇਆ।
ਹਾਂਜੀ,
ਠੀਕ ਆ ਬਈ, ਇੱਕ ਪਾਸੇ ਵੀਹ ਕਿੱਲੇ ਪੈਲੀ ਠੇਕੇ ਤੇ ਇੱਕ ਪਾਸੇ ਤੇਰੀਆਂ ਤਿੰਨੇ ਮਹੀਆਂ ਲੈ ਲੈਣ, ਹਨਾ?
ਹਾਂ, ਸਹੀ ਗੱਲ ਹੈ, ਸਹੀ ਗੱਲ।
ਗੱਲ ਬਰਾਬਰ ਹੀ ਆ ਜਾਣੀ ਆ। ਤੇ ਬਾਈ ਫਿਰ ਇਹਦਾ ਰੇਟ ਕੀ ਰਹੂਗਾ ਵੀਰੇ?
ਇਹ ਤਾਂ ਬਾਈ ਜੀ ਸੱਠ ਹਜ਼ਾਰ, ਕਿਉਂਕਿ ਇਹ ਵੀ ਮੱਝ ਭਾਰੀ ਆ, ਵਜਨ ਵਾਲੀ ਆ।
ਸੱਠ ਹਜ਼ਾਰ ਰੁਪਏ। ਜੇ ਤੂੰ ਦੋਵੇਂ ਮਹੀਆਂ ਲੈ ਲਵੇ ਵੱਡੀਆਂ, ਦੋਵੇਂ ਮਹੀਆਂ ਲੈ ਲਵੇ, ਮਾਨਤਨ ਖੁੱਲਾ ਹੋ ਜੂ ਬਾਈ?
ਹਾਂ ਹਾਂ, ਹੋ ਜਾਊਗਾ।
ਠੀਕ ਆ, ਬੰਨ ਦੇ ਵੀਰੇ।
ਮੱਝ ਇਹ ਵੀ ਭਾਰੀ ਆ, ਵਜਨ 'ਚ ਵੀ ਚੰਗੀ ਹੈਗੀ ਆ।
ਹਾਂ, ਵਜਨ ਵਾਲੀ ਮੈਂ ਆ, ਠੋਸ ਮੈਂ ਆ, ਨਿੱਗਰ ਮੈਂ ਆ ਮਿੱਤਰੋ।
ਹਾਂ
ਦੁੱਧ ਦੋ ਤਿੰਨ ਕਿਲੋ ਹੈਗਾ, ਪਾਸ ਥਣ ਪਾਸ ਕਰਾਉਂਦੀ ਆ। ਤੇ ਮਹੀਆਂ ਤਿੰਨੇ ਗੱਭਣਾ ਜਾਨਵਰ ਤੇ ਗਰੀਬੂ ਬਾਈ ਅੱਜ ਪਾਊਗਾ ਦਵਾਈ। ਤੇ ਜਿਹੜੇ ਜਿਹੜੇ ਭਰਾ ਗਰੀਬੂ ਨੂੰ ਪਿਆਰ ਕਰਦੇ ਆ, ਇੱਕ ਵਾਰੀ ਜ਼ੋਰਦਾਰ ਮਾਰ ਦਿਓ ਤਾੜੀਆਂ। ਤੇ ਬਾਈ ਜਾਨਵਰ ਨਹੀਂ ਲਿਆਇਆ ਐਤਕੀ ਇਹ ਮਾਈ ਕਰਮਾਂ ਵਾਲਾ, ਚੰਗੇ ਤੇ ਤਿੰਨੇ ਗੱਭਣਾ।
ਹਾਂਜੀ।
ਗੱਲਬਾਤ ਲਈ ਨੰਬਰ ਦਈ ਗਰੀਬੂ ਬਾਈ।
ਨੰਬਰ ਬਾਈ ਜੀ ਪਚੱਤਰ ਦੋ ਸੌ ਅਠਾਸੀ ਇਕਿਆਲੀ ਚਾਰ ਚਾਲੀ
ਪਚੱਤਰ ਦੋ ਸੌ ਅਠਾਸੀ ਇਕਿਆਲੀ ਚਾਰ ਚਾਲੀ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ।
ਚਾਲੀ। ਹਾਂਜੀ,
ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਟੈਂਪਰੇਚਰ ਪੰਤਾਲੀ।
ਧੰਨਵਾਦ ਜੀ।